ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। ਪੀਐਮ ਮੋਦੀ ਦੇ ਦੌਰੇ ਤੋਂ ਪਹਿਲਾਂ ਜਲੰਧਰ ਦੇ 4 ਸਕੂਲਾਂ 'ਚ ਬੰਬ ਧਮਾਕੇ ਦੀ ਧਮਕੀ। Sunil Jakhar ਨੇ ਕਿਹਾ ਕਿ ਸਾਲ 2022 'ਚ ਵੀ ਪ੍ਰਧਾਨ ਮੰਤਰੀ ਨੂੰ ਸੁਰੱਖਿਆ ਕਾਰਨਾਂ ਚੱਲਦੇ ਪੰਜਾਬ 'ਚੋਂ ਮੁੜਨਾ ਪਿਆ ਸੀ, ਹੁਣ ਫਿਰ ਉਸੇ ਤਰ੍ਹਾਂ ਦੇ ਹਾਲਾਤ ਬਣਾਏ ਜਾ ਰਹੇ ਨੇ। ਆਪ ਆਗੂ ਪਵਨ ਟੀਨੂੰ ਨੇ ਆਦਮਪੁਰ ਵਿਖੇ ਅਧੂਰੇ ਪਏ ਫਲਾਈਓਵਰ ਦਾ ਨਿਰਮਾਣ ਕਰਵਾਉਣ ਦੀ ਪ੍ਰਧਾਨ ਮੰਤਰੀ ਮੋਦੀ ਨੂੰ ਕੀਤੀ ਅਪੀਲ। ਪਵਨ ਟੀਨੂੰ ਨੇ ਕਿਹਾ ਕਿ ਉਹ ਇਸ ਮਾਮਲੇ 'ਚ ਕੇਂਦਰੀ ਮੰਤਰੀ ਨਿਤਿਨ ਗਡਕਰੀ ਨੂੰ ਵੀ ਮਿਲੇ ਸਨ, ਪਰ ਕੋਈ ਫਾਇਦਾ ਨਹੀਂ ਹੋਇਆ। ਸਤਿਗੁਰ ਰਵਿਦਾਸ ਜਯੰਤੀ ਦੇ ਮੌਕੇ ਤੇ ਸੁਖਬੀਰ ਸਿੰਘ ਬਾਦਲ ਨੇ ਜਲੰਧਰ ਵਿਖੇ ਸ਼ੋਭਾ ਯਾਤਰਾ 'ਚ ਕੀਤੀ ਸ਼ਿਰਕਤ। ਸੁਖਬੀਰ ਬਾਦਲ ਨੇ ਪ੍ਰਧਾਨ ਮੰਤਰੀ ਮੋਦੀ ਦੇ ਪੰਜਾਬ ਦੌਰੇ ਤੇ ਜਤਾਈ ਖੁਸ਼ੀ। ਸੁਖਬੀਰ ਬਾਦਲ ਨੇ ਕਿਹਾ, ਅਸੀਂ ਪ੍ਰਧਾਨ ਮੰਤਰੀ ਮੋਦੀ ਦਾ ਸਵਾਗਤ ਕਰਦੇ ਹਾਂ। 328 ਪਾਵਨ ਸਰੂਪਾਂ ਦੇ ਲਾਪਤਾ ਹੋਣ ਦੇ ਮਾਮਲੇ 'ਚ ਵਿਸ਼ੇਸ਼ ਜਾਂਚ ਟੀਮ ਨੇ ਕਾਰਵਾਈ ਕੀਤੀ ਤੇਜ਼। ਸਿੱਟ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ 40 ਮੈਂਬਰਾਂ ਨੂੰ ਸੰਮਣ ਕੀਤੇ ਜਾਰੀ। ਇਸ ਕਦਮ ਤੇ ਹੈੱਡ ਗ੍ਰੰਥੀ ਗਿਆਨੀ ਰਘਬੀਰ ਸਿੰਘ ਨੇ ਡੂੰਘੇ ਰੋਸ ਦਾ ਕੀਤਾ ਪ੍ਰਗਟਾਵਾ। ਕੁਲਦੀਪ ਸਿੰਘ ਧਾਲੀਵਾਲ ਨੇ ਅਕਾਲੀ ਦਲ ਤੇ ਗੈਂਗਸਟਰਵਾਦ ਨੂੰ ਸ਼ਹਿ ਦੇਣ ਦੇ ਲਗਾਏ ਆਰੋਪ। ਧਾਲੀਵਾਲ ਨੇ ਕਿਹਾ ਕਿ ਸੁਖਬੀਰ ਬਾਦਲ ਸਮੇਤ ਹੋਰ ਅਕਾਲੀ ਆਗੂ ਗੈਂਗਸਟਰਾਂ ਦੇ ਵਿਆਹ ਸਮਾਗਮਾਂ 'ਚ ਜਾ ਰਹੇ, ਮਾਨ ਸਰਕਾਰ ਗੈਂਗਸਟਰਾਂ ਨੂੰ ਖਤਮ ਕਰਨ ਲਈ ਵਚਨਬੱਧ। ਤੇ ਹੁਣ ਖਬਰਾਂ ਦਾ ਵਿਸਥਾਰ। ਪ੍ਰਧਾਨ ਮੰਤਰੀ Narendra Modi ਦੇ ਪੰਜਾਬ ਦੌਰੇ ਤੋਂ ਇੱਕ ਦਿਨ ਪਹਿਲਾਂ ਜਲੰਧਰ ਦੇ 4 ਸਕੂਲਾਂ 'ਚ ਬੰਬ ਧਮਾਕੇ ਦੀ ਧਮਕੀ ਮਿਲੀ ਹੈ। ਇਹ ਸੂਚਨਾ ਮਿਲਦੇ ਹੀ ਪੁਲਿਸ ਅਤੇ ਸੁਰੱਖਿਆ ਏਜੰਸੀਆਂ ਸਰਗਰਮ ਹੋ ਗਈਆਂ ਤੇ ਸਰਚ ਆਪਰੇਸ਼ਨ ਚਲਾਇਆ ਗਿਆ। ਹਾਲਾਂਕਿ ਜਾਂਚ ਦੌਰਾਨ ਕੁਝ ਵੀ ਸ਼ੱਕੀ ਨਹੀਂ ਮਿਲਿਆ। ਉਧਰ ਪੰਜਾਬ ਭਾਜਪਾ ਦੇ ਪ੍ਰਧਾਨ Sunil Jakhar ਨੇ ਪ੍ਰਧਾਨ ਮੰਤਰੀ ਦੇ ਦੌਰੇ ਤੋਂ ਪਹਿਲਾਂ ਮਿਲ ਰਹੀਆਂ ਧਮਕੀਆਂ ਤੇ ਚਿੰਤਾ ਜਤਾਈ। Sunil Jakhar ਨੇ ਕਿਹਾ ਕਿ ਸਾਲ 2022 'ਚ ਵੀ ਪ੍ਰਧਾਨ ਮੰਤਰੀ ਮੋਦੀ ਨੂੰ ਸੁਰੱਖਿਆ ਕਾਰਨਾਂ ਦੇ ਚੱਲਦੇ ਪੰਜਾਬ ਤੋਂ ਵਾਪਸ ਮੁੜਨਾ ਪਿਆ ਸੀ, ਹੁਣ ਫਿਰ ਉਸੇ ਤਰ੍ਹਾਂ ਦੇ ਹਾਲਾਤ ਬਣਾਏ ਜਾ ਰਹੇ ਨੇ। ਪੰਜਾਬ ਦੀ ਮਾਨ ਸਰਕਾਰ ਨੂੰ ਪ੍ਰਧਾਨ ਮੰਤਰੀ ਦੇ ਦੌਰੇ ਲਈ ਸੁਰੱਖਿਆ ਦੇ ਪੁਖਤਾ ਇੰਤਜ਼ਾਮ ਕਰਨੇ ਚਾਹੀਦੇ ਨੇ।
ਪ੍ਰਧਾਨ ਮੰਤਰੀ Narendra Modi ਜੀ ਜਿਹੜੇ ਕੱਲ ਗੁਰੂ ਰਵਿਦਾਸ ਜੀ ਦੀ ਜਯੰਤੀ ਦੇ ਮੌਕੇ ਤੇ ਇੱਥੇ ਆ ਰਹੇ ਹੈ, ਪੰਜਾਬ ਦੇ ਦਿਲਾਂ ਦੀ, ਪੰਜਾਬ ਦੇ ਨਬਜ਼ ਸਮਝ ਕੇ, ਪੰਜਾਬ ਦੇ ਲੋਕਾਂ ਦੀ ਧਾਰਮਿਕ ਭਾਵਨਾਵਾਂ ਤੇ ਗੁਰੂ ਰਵਿਦਾਸ ਜੀ ਦੇ ਪ੍ਰਤੀ ਸਨਮਾਨ ਦਾ ਪ੍ਰਤੀਕ ਜਿਹੜਾ ਹੈ, ਉਹ ਉਹਨਾਂ ਦੇ ਇੱਥੇ ਆਉਣ ਦੇ ਉੱਤੇ ਪਾਰਟੀ ਨੇ ਉਹਨਾਂ ਦੇ ਧੰਨਵਾਦ ਦਾ ਇੱਕ ਮਤਾ ਪਾਸ ਕੀਤਾ ਹੈ। ਉੱਥੇ ਹੀ ਇੱਕ ਬਹੁਤ ਵੱਡਾ ਚਿੰਤਾ ਦਾ ਵਿਸ਼ਾ ਹੈ ਜਿਹੜਾ ਫਿਰ ਇਤਿਹਾਸ ਦੁਹਰਾ ਰਿਹਾ ਹੈ। ਕਹਿੰਦੇ ਲੋਕ, ਸਿਆਣੇ ਲੋਕ ਇਤਿਹਾਸ ਤੋਂ ਸਿੱਖਦੇ ਹੈ। ਯਾਦ ਕਰੋ, ਪ੍ਰਧਾਨ ਮੰਤਰੀ ਜੀ ਫਿਰੋਜ਼ਪੁਰ ਆ ਰਹੇ ਸੀਗੇ ਇਲੈਕਸ਼ਨਾਂ ਦੇ ਦੌਰਾਨ, ਤੇ ਉਸ ਸਮੇਂ ਕਾਂਗਰਸ ਦੀ ਸਰਕਾਰ ਦੇ ਮੌਕੇ ਦੇ ਉੱਤੇ ਜਿਸ ਕਿਸਮ ਦੇ ਹਾਲਾਤ ਬਣੇ, ਉੱਥੇ ਉਹਨਾਂ ਦਾ ਫਿਰੋਜ਼ਪੁਰ ਜਾਣ ਵਾਲਾ ਜਿਹੜਾ ਪ੍ਰੋਗਰਾਮ ਹੈ ਰੱਦ ਕਰਨਾ ਪਿਆ। ਅੱਜ ਫੇਰ ਇਸ ਕਿਸਮ ਦੀਆਂ ਖਬਰਾਂ ਆ ਰਹੀਆਂ ਕਿ ਜਲੰਧਰ ਦੇ ਅੰਦਰ ਬੰਬ ਥ੍ਰੈਟ ਦਾ ਅੱਜ ਕੋਈ ਵਾਕਿਆ ਹੋਇਆ, ਜਿੱਥੇ ਥ੍ਰੈਟ ਮਿਲਿਆ। ਜਿੱਥੇ ਸਰਕਾਰ ਤੇ ਪੰਜਾਬ ਪੁਲਿਸ ਦੀ ਨਿਖੇਧੀ ਕਰਨ ਦਾ ਇੱਕ ਮਤਾ ਅਸੀਂ ਪਾਸ ਕੀਤਾ ਹੈ, ਉੱਥੇ ਗਹਿਰੀ ਚਿੰਤਾ ਪੰਜਾਬ ਦੇ ਲੋਕਾਂ ਦੇ ਪ੍ਰਤੀ ਵੀ, ਜਿਹੜੀ ਸਰਕਾਰ, ਜਿਹੜੀ ਪੁਲਿਸ ਇੱਕ ਪ੍ਰਧਾਨ ਮੰਤਰੀ ਦੇ ਦੌਰੇ ਨੂੰ ਫੂਲ ਪ੍ਰੂਫ ਨਹੀਂ ਬਣਾ ਸਕਦੀ, ਉਹ ਸਾਡੇ ਪੰਜਾਬ ਦੇ ਲੋਕਾਂ ਦੇ ਹਿੱਤਾਂ ਦੀ ਕਿਸ ਤਰ੍ਹਾਂ ਰੱਖਿਆ ਕਰਾਂਗੇ, ਕਿਸ ਤਰ੍ਹਾਂ ਜਾਨ ਮਾਲ ਦੀ ਸੁਰੱਖਿਆ ਕਰਾਂਗੇ? ਇਹਦੇ ਉੱਤੇ ਇੱਕ ਬਹੁਤ ਵੱਡਾ ਚਿੰਤਾ ਦਾ ਵਿਸ਼ਾ ਜਿਹੜਾ ਪੰਜਾਬ ਦੇ ਲੋਕਾਂ ਨੂੰ ਇਹਦੇ ਉੱਤੇ ਸੋਚਣਾ ਪਊਗਾ, ਇਹਦੇ ਉੱਤੇ ਲੋਕਾਂ ਨੂੰ ਮਨ ਬਣਾਉਣਾ ਪਊਗਾ ਕਿ ਕਿੰਨੇ ਕੁ ਦਿਨ ਇਸ ਸਰਕਾਰ ਦੇ ਭਰੋਸੇ ਲੋਕ ਬੈਠੇ ਰਹਿਣਗੇ। Bhagwant Mann ਜੀ ਨੂੰ ਜਾਂ Bhagwant Mann ਜੀ ਤਾਂ ਮੈਂ ਸਮਝਦਾ ਸਿਰਫ ਇੱਕ ਮੁਖੌਟਾ ਹੈ। ਮੈਂ ਕੇਜਰੀਵਾਲ ਸਾਹਿਬ ਨੂੰ ਦੱਸਣਾ ਚਾਹੂੰਗਾ, ਕੇਜਰੀਵਾਲ ਸਾਹਿਬ ਯਾਦ ਕਰੋ, ਦਿੱਲੀ 'ਚ ਤੁਹਾਡਾ ਹਾਲ ਪਤਨ ਉਸ ਦਿਨ ਸੀਲ ਹੋ ਗਿਆ ਸੀਗਾ ਜਿਸ ਦਿਨ ਸ਼ੀਸ਼ ਮਹਿਲ ਦਾ ਮਸਲਾ ਸਾਹਮਣੇ ਆਇਆ ਸੀਗਾ। ਅੱਜ ਫੇਰ ਉਸੇ ਸ਼ੀਸ਼ ਮਹਿਲ ਨੂੰ ਲੈ ਕੇ ਇੱਕ ਅਖਬਾਰ ਨੇ, ਪੰਜਾਬ ਕੇਸਰੀ ਨੇ ਆਰਟੀਕਲ ਲਿਖਿਆ। ਤੁਸੀਂ ਸਾਰੇ ਮੀਡੀਆ ਦੇ ਉੱਤੇ ਜਿਸ ਤਰ੍ਹਾਂ ਦੀ ਗ੍ਰਿਪ ਬਣਾ ਰਹੇ ਹੋ, I believe ਹੁਣ ਤੁਹਾਡਾ ਸਮਾਂ ਆ ਗਿਆ ਇੱਥੋਂ ਤੁਹਾਡਾ ਜੁੱਲੀ ਬਿਸਤਰਾ ਗੋਲ ਕਰਨ ਦਾ। ਪੰਜਾਬ ਦੇ ਲੋਕ ਇੱਥੇ ਕਰਨਗੇ, ਕਿਉਂਕਿ ਪੰਜਾਬ ਦੇ ਲੋਕ ਧੱਕੇ ਤੇ ਜ਼ਬਰ ਦੇ ਖਿਲਾਫ ਆ, ਗੁਰੂ ਪੀਰ ਪੈਗੰਬਰਾਂ ਦੀ ਧਰਤੀ ਹੈ ਤੇ ਜ਼ਬਰ ਦੇ ਖਿਲਾਫ ਸਾਰਾ ਪੰਜਾਬ ਇਕੱਠਾ ਹੋ ਕੇ ਆ ਕਰੂਗਾ। ਤੇ ਜੋ ਕੁਝ ਵੀ ਹੈ, ਤੁਸੀਂ ਲਾਅ ਐਂਡ ਆਰਡਰ ਦੀ ਧੱਜੀਆਂ ਉਡਾਈ ਹੈ, ਤੁਸੀਂ ਪੁਲਿਸ ਜਿਹੜਾ ਕੰਮ ਕਰਨ ਵਾਲਾ ਉਹ ਨਹੀਂ ਕਰ ਰਹੀ, ਪੁਲਿਸ ਸਰਕਾਰ ਦੇ ਇਸ਼ਾਰਿਆਂ ਤੇ ਚੱਲ ਕੇ ਜ਼ਬਾਨ ਬੰਦ ਕਰਾ ਰਹੀ ਹੈ ਜਿਹੜੀ ਗਵਰਨਮੈਂਟ ਦੇ ਖਿਲਾਫ ਬੋਲਣ ਵਾਲੇ, ਉਹਨਾਂ ਦੇ ਖਿਲਾਫ ਵੀ ਇੱਕ ਅਸੀਂ ਮਤਾ, ਇੱਕ ਗੰਭੀਰ ਮਤਾ ਪਾਸ ਕੀਤਾ।
ਭਲਕੇ ਜਲੰਧਰ 'ਚ ਪ੍ਰਧਾਨ ਮੰਤਰੀ Narendra Modi Guru Ravidas Jayanti ਤੇ ਡੇਰਾ ਸੱਚਖੰਡ ਬੱਲਾਂ ਵਿਖੇ ਮੱਥਾ ਟੇਕਣਗੇ ਤੇ ਸੰਤ ਨਿਰੰਜਣ ਦਾਸ ਜੀ ਦਾ ਆਸ਼ੀਰਵਾਦ ਲੈਣਗੇ। ਪ੍ਰਧਾਨ ਮੰਤਰੀ ਮੋਦੀ ਆਦਮਪੁਰ ਦੇ ਏਅਰਪੋਰਟ ਤੇ ਲੈਂਡ ਕਰਨਗੇ ਤੇ ਫਿਰ ਹੈਲੀਕਾਪਟਰ ਰਾਹੀਂ ਡੇਰਾ ਬੱਲਾਂ ਲਈ ਰਵਾਨਾ ਹੋਣਗੇ। ਆਮ ਆਦਮੀ ਪਾਰਟੀ ਦੇ ਆਗੂ ਪਵਨ ਟੀਨੂ ਨੇ ਪ੍ਰਧਾਨ ਮੰਤਰੀ ਮੋਦੀ ਨੂੰ ਅਪੀਲ ਕੀਤੀ ਹੈ ਕਿ ਉਹ ਇਸ ਦੌਰੇ ਦੌਰਾਨ ਆਦਮਪੁਰ ਵਿਖੇ ਅਧੂਰੇ ਪਏ ਫਲਾਈਓਵਰ ਨੂੰ ਪੂਰਾ ਕਰਨ ਦੇ ਹੁਕਮ ਦੇਣ। ਪਵਨ ਟੀਨੂ ਨੇ ਕਿਹਾ ਕਿ 2015 'ਚ ਇਸ ਫਲਾਈਓਵਰ ਦਾ ਨਿਰਮਾਣ ਸ਼ੁਰੂ ਹੋਇਆ ਸੀ, ਪਰ ਇਸ ਨੂੰ ਅਜੇ ਤੱਕ ਪੂਰਾ ਨਹੀਂ ਕੀਤਾ ਜਾ ਸਕਿਆ। ਉਹਨਾਂ ਨੇ ਇਸ ਸੰਬੰਧੀ ਕੇਂਦਰੀ ਮੰਤਰੀ ਨਿਤਿਨ ਗਡਕਰੀ ਨਾਲ ਵੀ ਮੁਲਾਕਾਤ ਕੀਤੀ ਸੀ, ਪਰ ਮਸਲੇ ਦਾ ਹੱਲ ਨਹੀਂ ਨਿਕਲਿਆ। ਪਵਨ ਟੀਨੂ ਨੇ ਕਿਹਾ ਕਿ ਫਲਾਈਓਵਰ ਦਾ ਨਿਰਮਾਣ ਨਾ ਹੋਣ ਕਾਰਨ ਲੋਕਾਂ ਨੂੰ ਹਿਮਾਚਲ ਜਾਣ ਵੇਲੇ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਦੇ ਨਾਲ ਹੀ ਟ੍ਰੈਫਿਕ ਅਤੇ ਉੱਡਦੀ ਧੂੜ ਨਾਲ ਲੋਕ ਬਿਮਾਰ ਹੋ ਰਹੇ ਨੇ।
ਬੀਜੇਪੀ ਨੂੰ, ਕੇਂਦਰ ਦੀ ਸਰਕਾਰ ਨੂੰ, ਪ੍ਰਧਾਨ ਮੰਤਰੀ ਜੀ ਨੂੰ 12 ਸਾਲ ਬਾਅਦ ਹੀ ਪਦਮ ਸ਼੍ਰੀ ਦੇਣ ਦਾ ਯਾਦ ਆਇਆ ਜਾਂ ਇਸ ਸਥਾਨ ਤੇ ਆਉਣ ਦਾ ਮੌਕਾ ਯਾਦ ਆਇਆ, ਕਿਉਂਕਿ ਉੱਦਾਂ ਤਾਂ ਕੋਈ ਦੇਸ਼ ਹੀ ਨਹੀਂ ਛੱਡਿਆ ਦੁਨੀਆ ਦਾ ਜਿੱਥੇ ਮੋਦੀ ਜੀ ਨਾ ਗਏ ਹੋਣ, ਤੇ ਇੱਥੇ 12 ਸਾਲ ਬਾਅਦ ਆ ਰਹੇ। ਚਲੋ ਫਿਰ ਵੀ ਅਸੀਂ ਸਵਾਗਤ ਕਰਦੇ ਹਾਂ।
ਪਰ ਅੱਜ ਜੋ ਅਸੀਂ ਮੁਸ਼ਕਲ ਸਹਿ ਰਹੇ ਹਾਂ, ਜੋ ਅਸੀਂ ਭੁਗਤ ਰਹੇ ਹਾਂ, ਆਦਮਪੁਰ ਦੇ ਲੋਕ, ਆਲੇ ਦੁਆਲੇ ਪਿੰਡਾਂ ਦੇ ਲੋਕ, ਉਹ ਸਾਨੂੰ ਪਤਾ ਕਿਸ ਮੁਸ਼ਕਲ ਵਿੱਚੋਂ ਇੱਥੇ ਲੋਕ ਲੰਘ ਰਹੇ ਆ। ਪ੍ਰਧਾਨ ਮੰਤਰੀ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਅਸੀਂ 30/7/2025 ਨੂੰ ਆਮ ਆਦਮੀ ਪਾਰਟੀ ਦੇ 3 ਸਾਂਸਦ ਐਮਪੀ ਸਾਹਿਬਾਨ ਤੇ ਦਾਸ ਅਸੀਂ ਦਿੱਲੀ ਜਾ ਕੇ ਮਾਨਯੋਗ ਨਿਤਿਨ ਗਡਕਰੀ ਜੀ ਨੂੰ ਮਿਲੇ ਸੀ। ਅਸੀਂ ਉਹਨਾਂ ਨੂੰ ਬੇਨਤੀ ਕੀਤੀ ਸੀ ਕਿ ਜੇ ਪ੍ਰੋਜੈਕਟ ਵਿੱਚ ਕੋਈ ਹੇਰਾਫੇਰੀ ਹੋਈ ਹੈ ਤੇ ਜਿਹੜੇ ਉਸ ਘਪਲੇ ਦੇ ਦੋਸ਼ੀ ਉਹਨਾਂ ਦੇ ਖਿਲਾਫ ਕਾਰਵਾਈ ਕਰੋ, ਲੇਕਿਨ ਜਲੰਧਰ ਵਾਲਿਆਂ ਨੂੰ ਜਾਂ ਆਦਮਪੁਰ ਵਾਲਿਆਂ ਨੂੰ ਕੋਈ ਸਜ਼ਾ ਨਾ ਦਿਓ। ਇਸ ਵੇਲੇ ਅਸੀਂ ਸਾਰੇ ਸਜ਼ਾ ਭੁਗਤ ਰਹੇ ਹਾਂ ਇਹ ਪੁਲ ਦੇ ਨਾ ਬਣਨ ਕਰਕੇ। ਤੇ ਪ੍ਰਧਾਨ ਮੰਤਰੀ, ਤੁਸੀਂ ਆ ਰਹੇ ਹੋ ਕੱਲ੍ਹ ਨੂੰ, ਮੈਂ ਤੁਹਾਨੂੰ ਬੇਨਤੀ ਕਰਦਾ, ਵੈਸੇ ਤਾਂ ਤੁਸੀਂ ਕੁਝ ਮਹੀਨੇ ਪਹਿਲਾਂ ਵੀ ਆਏ ਸੀ, ਉਦੋਂ ਹੜ੍ਹ ਆਏ ਸੀ ਪੰਜਾਬ 'ਚ, ਉਦੋਂ ਲੋਕ ਵਿਚਾਰੇ ਬੜੇ ਤਰਸਯੋਗ ਹਾਲਤ ਵਿੱਚ ਸੀ। ਤੁਸੀਂ ਉਦੋਂ ਵੀ ਆਏ, ਚਲੋ ਕੋਈ ਮੁਆਵਜ਼ਾ ਤਾਂ ਨਹੀਂ ਦੇ ਕੇ ਗਏ, ਹੁਣ ਫਿਰ ਤੁਸੀਂ ਆ ਰਹੇ ਹੋ। ਮੈਂ ਤੁਹਾਨੂੰ ਬੇਨਤੀ ਕਰਦਾ ਕਿ 10 ਸਾਲ ਤੋਂ ਲਟਕਿਆ ਹੋਇਆ ਇਹ ਪ੍ਰੋਜੈਕਟ, ਇਹਦੇ ਵੱਲ ਧਿਆਨ ਮਾਰ ਕੇ ਜਾਇਓ। ਜੇ ਉੱਪਰ ਦੀ ਵੀ ਲੰਘੇ ਹੈਲੀਕਾਪਟਰ ਤੋਂ ਤੇ ਤੁਹਾਨੂੰ ਇਹ 70 ਪਿੱਲਰ ਨਜ਼ਰ ਆ ਜਾਣਗੇ। ਮੈਂ ਬੀਜੇਪੀ ਦੀ ਲੀਡਰਸ਼ਿਪ ਨੂੰ ਕਹਿਣਾ ਚਾਹੁੰਦਾ, ਜਿਹੜੇ ਨਾਲ ਬੈਠੇ ਹੋਣਗੇ ਉਹ ਪ੍ਰਧਾਨ ਮੰਤਰੀ ਜੀ ਨੂੰ ਇਹ 70 ਪਿੱਲਰ ਜ਼ਰੂਰ ਦਿਖਾ ਦੇਣ ਤੇ ਆਦਮਪੁਰ ਦੇ ਲੋਕਾਂ ਦੀ ਹਾਲਤ ਦੀ ਜਾਣਕਾਰੀ ਜ਼ਰੂਰ ਦੇ ਦੇਣ। ਤੇ ਜੇ ਬਾਈ ਰੋਡ ਗਏ ਤਾਂ ਫਿਰ ਨਜ਼ਰ ਆ ਜਾਣੇ ਆ ਮੋਦੀ ਸਾਹਿਬ ਨੂੰ। ਮੋਦੀ ਸਾਹਿਬ, ਆਦਮਪੁਰ ਵਾਸੀਆਂ ਕੋਲੋਂ ਕਿਹੜੀ ਗਲਤੀ ਹੋ ਗਈ? ਸਾਰਾ ਕਾਰੋਬਾਰ ਠੱਪ ਹੋ ਗਿਆ, ਬਿਮਾਰੀ ਦਾ ਸ਼ਿਕਾਰ ਹੋ ਗਏ, ਔਰ ਜਿੰਨਾ ਭੁਗਤ ਰਹੇ ਇੱਥੇ ਦੇ ਲੋਕ ਮੈਂ ਜਾਣਦਾ ਜਾਂ ਲੋਕ ਜਾਣਦੇ ਆ। ਇਸ ਕਰਕੇ ਤੁਹਾਨੂੰ ਬੇਨਤੀ ਹੈ, ਤੁਸੀਂ ਕੱਲ੍ਹ ਨੂੰ ਧਾਰਮਿਕ ਸਥਾਨ ਤੇ ਆ ਰਹੇ ਹੋ, ਤੁਹਾਡਾ ਸਵਾਗਤ ਹੈ, ਤੁਹਾਡਾ ਧੰਨਵਾਦ ਹੈ। ਮੇਰੀ ਬੇਨਤੀ ਹੈ ਕਿ ਆਦਮਪੁਰ ਦੇ ਫਲਾਈਓਵਰ ਨੂੰ ਸ਼ੁਰੂ ਕਰਾਉਣ ਦਾ ਐਲਾਨ ਕਰਕੇ ਜਾਇਓ।
ਸਤਿਗੁਰ ਰਵਿਦਾਸ ਜਯੰਤੀ ਦੇ ਮੌਕੇ ਤੇ ਜਲੰਧਰ ਦੀ ਬੂਟਾ ਮੰਡੀ ਤੋਂ ਕੱਢੀ ਜਾਣ ਵਾਲੀ ਸ਼ੋਭਾ ਯਾਤਰਾ 'ਚ Shiromani Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਸ਼ਿਰਕਤ ਕੀਤੀ। ਸੁਖਬੀਰ ਬਾਦਲ ਨੇ ਕਿਹਾ ਕਿ ਰਵਿਦਾਸ ਧਾਮ ਤੋਂ ਨਿਕਲਣ ਵਾਲੀ ਇਸ ਸ਼ੋਭਾ ਯਾਤਰਾ 'ਚ ਲੱਖਾਂ ਸ਼ਰਧਾਲੂ ਸ਼ਾਮਲ ਹੁੰਦੇ ਨੇ। ਬਾਦਲ ਨੇ ਪੰਜਾਬ ਨੂੰ ਇੱਕ ਅਜਿਹਾ ਸੂਬਾ ਦੱਸਿਆ ਜਿੱਥੇ ਸਾਰੇ ਧਰਮਾਂ ਦੇ ਲੋਕ ਪਿਆਰ ਅਤੇ ਸਦਭਾਵਨਾ ਨਾਲ ਇਕੱਠੇ ਰਹਿੰਦੇ ਨੇ। ਉਹਨਾਂ ਨੇ ਇਸ ਨੂੰ ਪੰਜਾਬ ਦੀ ਸਭ ਤੋਂ ਵੱਡੀ ਤਾਕਤ ਕਰਾਰ ਦਿੱਤਾ ਤੇ ਲੋਕਾਂ ਨੂੰ ਇਕਜੁੱਟ ਹੋ ਕੇ ਪੰਜਾਬ ਅਤੇ ਦੇਸ਼ ਨੂੰ ਮਜ਼ਬੂਤ ਕਰਨ ਦੀ ਅਪੀਲ ਕੀਤੀ। ਸੁਖਬੀਰ ਸਿੰਘ ਬਾਦਲ ਨੇ ਜ਼ੋਰ ਦੇ ਕੇ ਕਿਹਾ ਕਿ ਪੰਜਾਬ ਸਾਡਾ ਘਰ ਹੈ ਤੇ ਜੇਕਰ ਸਾਡਾ ਘਰ ਮਜ਼ਬੂਤ ਹੋਵੇਗਾ ਤਾਂ ਹੀ ਸਭ ਕੁਝ ਠੀਕ ਰਹੇਗਾ। ਪ੍ਰਧਾਨ ਮੰਤਰੀ Narendra Modi ਦੇ ਜਲੰਧਰ ਦੌਰੇ ਤੇ ਟਿੱਪਣੀ ਕਰਦਿਆਂ ਸੁਖਬੀਰ ਬਾਦਲ ਨੇ ਕਿਹਾ ਕਿ ਉਹਨਾਂ ਨੂੰ ਖੁਸ਼ੀ ਹੈ ਕਿ ਪ੍ਰਧਾਨ ਮੰਤਰੀ ਮੋਦੀ ਪੰਜਾਬ ਆ ਰਹੇ ਨੇ, ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ।
Guru Ravidas ji ਮਹਾਰਾਜ ਦੇ ਪ੍ਰਕਾਸ਼ ਪੁਰਬ ਦੀ ਮੈਂ ਸਮੁੱਚੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ। ਹਰ ਸਾਲ ਵਾਂਗੂ ਇੱਥੇ ਜਲੰਧਰ ਬੂਟਾ ਮੰਡੀ ਦੇ ਵਿੱਚ ਜੋ ਮਹਾਨ ਸਥਾਨ ਹੈ, ਇੱਥੋਂ ਸ਼ੋਭਾ ਯਾਤਰਾ ਸ਼ੁਰੂ ਹੁੰਦੀ ਹੈ ਤੇ ਲੱਖਾਂ ਦੀ ਗਿਣਤੀ ਸੰਗਤਾਂ ਬੜੇ ਪਿਆਰ ਨਾਲ, ਸਤਿਕਾਰ ਨਾਲ ਆ ਪਵਿੱਤਰ ਦਿਨ ਮਨਾਉਂਦੇ ਹੈ। ਦੇਖੋ, ਪੰਜਾਬ ਇੱਕ ਐਜਾ ਸੂਬਾ ਹੈ ਜਿੱਥੇ ਸਾਰੇ ਧਰਮਾਂ ਦੇ ਲੋਕ ਇਕੱਠੇ ਰਹਿੰਦੇ ਆ, ਭਰਾਵਾਂ ਵਾਂਗੂ ਰਹਿੰਦੇ ਆ ਤੇ ਪਿਆਰ ਨਾਲ ਰਹਿੰਦੇ ਆ। ਆਹ ਇੱਕ ਬਹੁਤ ਵੱਡੀ ਪੰਜਾਬ ਦੀ ਤਾਕਤ ਹੈ ਤੇ ਆਹੀ ਬੇਨਤੀ ਕਰਦਾ, ਆਪਾਂ ਇਕੱਠੇ ਰਹਿ ਕੇ ਆਪਾਂ ਪੰਜਾਬ ਤੇ ਦੇਸ਼ ਨੂੰ ਤਗੜਾ ਕਰੀਏ, ਕਿਉਂਕਿ ਆਪਣਾ ਘਰ ਹੈ। ਜੇ ਘਰ ਤਗੜਾ ਤੇ ਆਪਾਂ ਸਾਰੇ ਤਗੜੇ।
ਕੱਲ ਮੋਦੀ ਸਾਹਿਬ ਵੀ ਆ ਰਹੇ ਆ।
ਬੜੀ ਖੁਸ਼ੀ ਦੀ ਗੱਲ ਹੈ ਜੀ ਪ੍ਰਧਾਨ ਮੰਤਰੀ ਜੀ ਆਉਣ, ਕਿਉਂਕਿ ਪਵਿੱਤਰ ਦਿਨਾਂ ਦੇ ਅੰਦਰ ਜਦੋਂ ਹੁੰਦੇ ਆ, ਜੋ ਵੀ ਆਏ ਮੋਸਟ welcome.
Amritsar 'ਚ 328 ਪਾਵਨ ਸਰੂਪਾਂ ਦੇ ਲਾਪਤਾ ਹੋਣ ਦੇ ਸੰਵੇਦਨਸ਼ੀਲ ਮਾਮਲੇ 'ਚ ਵਿਸ਼ੇਸ਼ ਜਾਂਚ ਟੀਮ ਨੇ ਆਪਣੀ ਕਾਰਵਾਈ ਤੇਜ਼ ਕਰ ਦਿੱਤੀ ਹੈ। ਸਿੱਟ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ 40 ਮੌਜੂਦਾ ਅਤੇ ਸੇਵਾ ਮੁਕਤ ਅਧਿਕਾਰੀਆਂ ਨੂੰ ਪੁਲਿਸ ਕਮਿਸ਼ਨਰ ਦਫ਼ਤਰ 'ਚ ਪੇਸ਼ ਹੋਣ ਲਈ ਸੰਮਣ ਜਾਰੀ ਕੀਤੇ ਨੇ। ਇਸ ਕਦਮ ਤੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਰਘਬੀਰ ਸਿੰਘ ਨੇ ਡੂੰਘੇ ਰੋਸ ਦਾ ਪ੍ਰਗਟਾਵਾ ਕੀਤਾ ਹੈ। ਉਹਨਾਂ ਸਪਸ਼ਟ ਕੀਤਾ ਕਿ ਇਸ ਤੋਂ ਪਹਿਲਾਂ ਡਾਕਟਰ ਈਸ਼ਰ ਸਿੰਘ ਦੀ ਰਿਪੋਰਟ ਦੌਰਾਨ ਸਾਰਿਆਂ ਦੇ ਬਿਆਨ ਦਰਜ ਕੀਤੇ ਜਾ ਚੁੱਕੇ ਨੇ। ਗਿਆਨੀ ਰਘਬੀਰ ਸਿੰਘ ਨੇ ਸਖਤ ਸ਼ਬਦਾਂ 'ਚ ਕਿਹਾ ਹੈ ਕਿ ਉਹ ਚਾਹੁੰਦੇ ਨੇ ਕਿ ਸੱਚਾਈ ਸਾਹਮਣੇ ਆਵੇ, ਪਰ ਜਾਂਚ ਦੇ ਨਾਂ ਤੇ ਕਿਸੇ ਵੀ ਕਰਮਚਾਰੀ ਦੀ ਸਰੀਰਕ ਜਾਂ ਮਾਨਸਿਕ ਪਰੇਸ਼ਾਨੀ ਬਰਦਾਸ਼ਤ ਨਹੀਂ ਕੀਤੀ ਜਾਵੇਗੀ।
ਦੇਖੋ, ਮੈਨੂੰ ਵੀ ਸੋਸ਼ਲ ਮੀਡੀਆ ਰਾਹੀਂ ਔਰ ਤੁਹਾਡੇ ਰਾਹੀਂ ਇਸ ਖਬਰ ਦਾ ਪਤਾ ਲੱਗਾ ਕਿ ਸਿੱਟ ਵੱਲੋਂ 40 ਨਾਵਾਂ ਨੂੰ, 40 ਲੋਕਾਂ ਨੂੰ ਜਿਹੜੇ ਸੰਮਣ ਨੇ ਉਹ ਪੇਸ਼ ਹੋਣ ਵਾਸਤੇ ਜਾਰੀ ਕੀਤੇ ਗਏ ਨੇ ਕਿ 328 ਸਰੂਪਾਂ ਦੇ ਮਾਮਲੇ ਵਿੱਚ ਡਾਕਟਰ ਈਸ਼ਰ ਸਿੰਘ ਜੀ ਹੋਰਾਂ ਦੀ ਜਿਹੜੀ ਰਿਪੋਰਟ ਹੈ ਉਹਦੇ ਵਿੱਚ ਵੀ ਸੰਮਨ ਕੀਤੇ ਗਏ ਸਨ। ਸਭ ਦੇ ਬਿਆਨ ਜਿਹੜੇ ਸਨ ਉਹ ਪਹਿਲਾਂ ਵੀ ਦਰਜ ਹੋ ਚੁੱਕੇ ਨੇ। ਹੁਣ ਸਿੱਟ ਫੇਰ ਦੁਬਾਰਾ ਜਿਹੜਾ ਹੈ ਉਹਨਾਂ ਨੂੰ ਸੰਮਨ ਕਰਕੇ ਦੁਬਾਰਾ ਬਿਆਨ ਦਰਜ ਕਰ ਰਹੀ ਹੈ। ਔਰ ਚਾਹੀਦਾ ਇਹ ਹੈ ਕਿ ਕਿਸੇ ਤਰ੍ਹਾਂ ਦੀ ਵੀ ਕਿਸੇ ਨੂੰ ਕੋਈ ਫਿਜ਼ੀਕਲੀ, ਕੋਈ ਮੈਂਟਲੀ ਹਰਾਸਮੈਂਟ ਜਿਹੜੀ ਹੈ ਉਹ ਨਹੀਂ ਹੋਣੀ ਚਾਹੀਦੀ। ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਣਾ ਚਾਹੀਦਾ। ਇਸ ਗੱਲ ਦਾ ਨਿਸਤਾਰਾ ਕਰਨਾ ਬਹੁਤ ਜ਼ਰੂਰੀ ਹੈ। ਅੱਜ ਪਤਾ ਲੱਗਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜੀ ਸਿੱਟ ਹੈ ਉਹਨੂੰ ਪੂਰਾ ਸਹਿਯੋਗ ਜਿਹੜਾ ਉਹ ਦਿੱਤਾ ਜਾ ਰਿਹਾ ਔਰ ਸਿੱਟ ਦਾ ਆਪਣਾ ਵੀ ਇਹ ਬਿਆਨ ਹੈ, ਜੋ ਸਿੱਟ ਦੇ ਮੁਖੀ ਨੇ ਉਹਨਾਂ ਦਾ ਆਪਣਾ ਬਿਆਨ ਵੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜਾ ਸਿੱਟ ਨੂੰ ਪੂਰਾ ਸਹਿਯੋਗ ਜਿਹੜਾ ਉਹ ਕੀਤਾ ਜਾ ਰਿਹਾ ਹੈ। ਜੇਕਰ ਸਹਿਯੋਗ ਕੀਤਾ ਜਾ ਰਿਹਾ ਹੈ ਤੇ ਇਸ ਤਰ੍ਹਾਂ ਦੀ ਜਿਹੜੀ ਹਰਾਸਮੈਂਟ ਹੈ ਉਹ ਸਰਕਾਰ ਨੂੰ, ਪ੍ਰਸ਼ਾਸਨ ਨੂੰ ਬਿਲਕੁਲ ਨਹੀਂ ਕਰਨੀ।
ਇਹਦੀ ਜਿਹੜੀ ਕਰੈਕਟ ਜਿਹੜੀ ਲਿਸਟ ਜਿਹੜੀ ਆ ਉਹ ਬਣਾ ਰਹੇ ਆ, ਮੈਂ ਤੁਹਾਨੂੰ ਦੱਸ ਦੇਣਾ ਉਹਦਾ ਜਿਹੜੇ ਟੋਟਲ ਸਾਡੇ ਹੁਣ ਕਿੰਨੇ ਮੁਲਾਜ਼ਮ ਜਿਹੜੇ ਮੌਜੂਦਾ ਨੇ, ਉਹ ਸਾਰਾ ਹੀ ਉਹ ਸੈਕਟਰੀ ਸਾਹਿਬ ਪ੍ਰਪੇਅਰ ਕਰ ਰਹੇ ਆ। ਸਾਬਕਾ ਕਿੰਨੇ ਨੇ, ਕਿਉਂਕਿ ਕਈ ਕਾਫੀ ਸਮੇਂ ਪਹਿਲਾਂ ਰਿਟਾਇਰ ਵੀ ਹੋ ਚੁੱਕੇ ਨੇ, ਉਹਨਾਂ ਦੀ ਲਿਸਟ ਪ੍ਰਪੇਅਰ ਕਰ ਰਹੇ ਹਾਂ। ਤੁਹਾਨੂੰ ਸਾਰਾ ਹੀ ਲਿਸਟ ਦੇ ਦਿੰਦੇ ਆ ਕਿ ਜਿਹੜੇ ਮੌਜੂਦਾ ਕਿੰਨੇ ਨੇ ਤੇ ਹੁਣ ਸਾਬਕਾ ਕਿੰਨੇ ਮੈਂਬਰ ਨੇ।
ਅਕਾਲ ਤਖਤ ਸਾਹਿਬ ਦਾ ਜਿਵੇਂ ਦੇਸ਼ ਦੀ ਜਾਂਚ ਸਹਿਯੋਗ, ਪੂਰਾ ਸਹਿਯੋਗ ਦਿੱਤਾ ਜਾ
ਬਿਲਕੁਲ ਜੀ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਜਦੋਂ ਹੁਕਮ 12 ਤਰੀਕ ਨੂੰ ਕੀਤਾ, ਉਸ ਤੋਂ ਬਾਅਦ ਅਸੀਂ ਸਾਰਾ ਹੀ ਜਿਹੜਾ ਰਿਕਾਰਡ ਜੋ ਇਹਨਾਂ ਵੱਲੋਂ ਸਿੱਟ ਵੱਲੋਂ ਮੰਗਿਆ ਗਿਆ ਸੀ ਸਾਰਾ ਹੀ ਤਿਆਰ ਕਰ ਲਿਆ ਗਿਆ ਤੇ 29 ਤਰੀਕ ਨੂੰ ਉਸ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਿੱਟ ਨੂੰ ਵੀ ਦੇ ਦਿੱਤਾ ਗਿਆ।
ਕੱਲ ਵੀ ਸਾਨੂੰ ਜਿਹੜੇ ਸੰਮਨ ਗਏ ਆ, ਸਾਰੇ ਹੀ ਜਿਹੜੇ ਉਹ ਮੁਲਾਜ਼ਮ ਇੱਥੇ ਹਾਜ਼ਰ ਆਏ ਤੇ ਅੱਜ ਵੀ ਜਿਨ੍ਹਾਂ ਜਿਨ੍ਹਾਂ ਨੂੰ ਬੁਲਾਇਆ ਗਿਆ, ਉਹ ਸਾਰੇ ਹਾਜ਼ਰ ਨੇ। ਇਹ ਬਿਲਕੁਲ ਜਿਹੜਾ ਸਿੱਟ ਦਾ ਜਿਹੜਾ ਸਹਿਯੋਗ ਪੂਰਨ ਤਰੀਕੇ ਨਾਲ ਕੀਤਾ ਜਾ ਰਿਹਾ ਤੇ ਜਿਹੜੀ ਇੰਟੈਂਸ਼ਨ ਆ, ਉਹ ਤੇ ਜਿਹੜੀ ਵੈਰੀ ਮੱਚ ਕਲੀਅਰ ਆ ਪਹਿਲੇ ਦਿਨ ਤੋਂ ਹੀ। ਦੇਖੋ, 2020 ਦਾ ਇਹ ਮਸਲਾ ਆ, 5 ਸਾਲ ਦੀ ਡਿਲੇ ਦੇ ਬਾਅਦ ਹਾਈ ਕੋਰਟ ਦੇ ਮੋਢਿਆਂ ਤੇ ਰੱਖ ਕੇ, ਹਾਈ ਕੋਰਟ ਦਾ ਨਾਂ ਯੂਜ਼ ਕਰਕੇ, ਕਿਉਂਕਿ ਮਾਨਯੋਗ ਹਾਈ ਕੋਰਟ ਦਾ ਤੇ ਇਹੋ ਜਿਹਾ ਕੋਈ ਵੀ ਆਰਡਰ ਨਹੀਂ ਸੀ ਕਿ FIR ਦਰਜ ਕਰ ਦਿਓ। ਤੇ ਇਹ ਕਿਤੇ ਨਾ ਕਿਤੇ ਪੋਲੀਟੀਕਲ ਮੋਟੀਵੇਟਿਡ ਜਿਹੜੀ FIR ਹੈ, ਕਿਉਂਕਿ 2017 ਦੇ ਵਿੱਚ ਉਦੋਂ ਜਿਹੜਾ ਬਰਗਾੜੀ ਵਾਲੇ ਇਸ਼ੂ ਨੂੰ ਜਿਹੜਾ ਉਹ ਬਣਾ ਲਿਆ ਗਿਆ ਤੇ ਹੁਣ ਜਿਹੜਾ 27 ਵਾਲੀਆਂ ਫੇਰ ਇਲੈਕਸ਼ਨਸ ਆ ਰਹੀਆਂ ਨੇ, ਇਹ ਕਿਤੇ ਨਾ ਕਿਤੇ ਉਹਨੂੰ ਇੱਧਰ ਯੂਜ਼ ਕਰ ਰਿਹਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਸਿਆਸਤ ਨਹੀਂ ਹੋਣੀ ਚਾਹੀਦੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਰਾ ਰਿਕਾਰਡ ਵੀ ਜਿਹੜੀ ਮੁਹੱਈਆ ਕਰਵਾ ਰਹੀ ਹੈ, ਪਲੱਸ ਸਾਰੇ ਮੈਂਬਰਾਂ ਜਿਹੜੇ ਸਹਿਯੋਗ ਕਰ ਰਹੇ ਆ ਕਿ ਜੋ ਵੀ ਇਹਨਾਂ ਨੂੰ ਸਾਨੂੰ ਪੋਜ਼ਿਟਿਵਲੀ ਪੁੱਛਦੇ ਆ, ਜੋ ਸੱਚ ਆ, ਟਰੁੱਥ ਆ, ਤੇ ਅਸੀਂ ਵੀ ਚਾਹੁੰਦੇ ਆ ਕਿ ਟਰੁੱਥ ਜਿਹੜਾ ਬਾਹਰ ਆਉਣਾ ਚਾਹੀਦਾ।
ਆਮ ਆਦਮੀ ਪਾਰਟੀ ਦੇ ਬੁਲਾਰੇ ਤੇ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਨੇ Shiromani Akali Dal ਤੇ ਸਿਆਸੀ ਹਿੱਤਾਂ ਦੀ ਪੂਰਤੀ ਲਈ ਗੈਂਗਸਟਰਵਾਦ ਨੂੰ ਸ਼ਹਿ ਦੇਣ ਦੇ ਆਰੋਪ ਲਗਾਏ ਨੇ। ਧਾਲੀਵਾਲ ਨੇ ਕਿਹਾ ਕਿ ਗੈਂਗਸਟਰਾਂ ਦੇ ਪਰਿਵਾਰਕ ਵਿਆਹਾਂ 'ਚ ਸ਼ਿਰਕਤ ਕਰਕੇ ਸੁਖਬੀਰ ਸਿੰਘ ਬਾਦਲ ਨੇ ਸਬੂਤ ਦਿੱਤਾ ਹੈ ਕਿ ਇਹਨਾਂ ਦੇ ਗੈਂਗਸਟਰਾਂ ਨਾਲ ਕਿੰਨੇ ਗੂੜ੍ਹੇ ਰਿਸ਼ਤੇ ਨੇ। ਇੱਕ ਪਾਸੇ ਮਾਨ ਸਰਕਾਰ ਪੰਜਾਬ ਨੂੰ ਗੈਂਗਸਟਰਵਾਦ ਤੋਂ ਮੁਕਤ ਕਰਨ ਲਈ ਯਤਨਸ਼ੀਲ ਹੈ ਤੇ ਦੂਜੇ ਪਾਸੇ ਅਕਾਲੀ ਦਲ ਬਾਦਲ ਨੌਜਵਾਨਾਂ ਨੂੰ ਇਸ ਤਬਾਹਕੁਨ ਰਾਹ ਤੇ ਤੋਰ ਕੇ ਸਿਆਸੀ ਲਾਹੇ ਲੈਣ ਦੀਆਂ ਕੋਸ਼ਿਸ਼ਾਂ 'ਚ ਰੁੱਝਿਆ ਹੋਇਆ ਹੈ। ਧਾਲੀਵਾਲ ਨੇ ਪੰਜਾਬੀਆਂ ਨੂੰ ਅਕਾਲੀ ਦਲ ਦੇ ਮਨਸੂਬਿਆਂ ਤੋਂ ਸਾਵਧਾਨ ਰਹਿਣ ਦੀ ਅਪੀਲ ਕੀਤੀ ਹੈ।
ਪਰ ਤੁਸੀਂ 2 ਦਿਨ ਪਹਿਲਾਂ ਅੰਮ੍ਰਿਤਸਰ ਦੇ ਵਿੱਚ ਇੱਕ ਵਿਆਹ ਹੋਇਆ, ਜਿਹੜਾ ਇੱਕ ਗੈਂਗਸਟਰ ਦੀ ਸਿਸਟਰ ਦਾ ਵਿਆਹ ਹੈ। ਉਸ ਵਿਆਹ ਦੇ ਉੱਤੇ Shiromani Akali Dal ਦੇ ਆਗੂ ਜਿਸ ਢੰਗ ਨਾਲ ਗਏ, ਸਰਦਾਰ ਸੁਖਬੀਰ ਸਿੰਘ ਬਾਦਲ, ਧਾਮੀ ਸਾਹਿਬ, ਹੋਰ ਕਈ ਲੀਡਰ ਸੀਗੇ, ਵੱਡੇ ਵੱਡੇ ਲੀਡਰ ਸੀਗੇ, ਉਹਨਾਂ ਨੇ ਸ਼ਮੂਲੀਅਤ ਕਰਕੇ ਇਹ ਚੀਜ਼ ਦਰਸਾ ਦਿੱਤੀ ਹੈ ਕਿ ਜਦੋਂ ਪੰਜਾਬ ਸਰਕਾਰ ਇਹ ਚਾਹੁੰਦੀ ਹੈ ਕਿ ਅਸੀਂ ਗੈਂਗਸਟਰ ਖਤਮ ਕਰਦੇ ਹਾਂ, ਤੇ ਅਕਾਲੀ ਦਲ ਪੰਜਾਬ ਦੇ ਵਿੱਚ ਗੈਂਗਸਟਰਾਂ ਨੂੰ ਕਿੱਦਾਂ ਪਾਲ ਰਿਹਾ, ਕਿੱਦਾਂ ਉਹਨਾਂ ਦੇ ਪਰਿਵਾਰਾਂ ਨਾਲ ਫਿਰ ਰਿਹਾ। ਇੱਕ ਪਾਸੇ ਤਾਂ ਦੂਜੇ ਤੀਜੇ ਦਿਨ ਸੁਖਬੀਰ ਬਾਦਲ ਕਹਿੰਦਾ ਜੀ ਗੈਂਗਸਟਰਵਾਦ ਖਤਮ ਨਹੀਂ ਹੋ ਰਿਹਾ ਜੀ, ਅਸੀਂ ਆਏ ਤੇ ਅਸੀਂ ਗੈਂਗਸਟਰ ਖਤਮ ਕਰ ਦਿਆਂਗੇ, ਤੇ ਦੂਜੇ ਪਾਸੇ ਗੈਂਗਸਟਰਾਂ ਦੇ ਪਰਿਵਾਰਾਂ ਦੇ ਵਿਆਹਾਂ 'ਚ ਸ਼ਾਮਲ ਹੋ ਕੇ ਸਰਦਾਰ ਸੁਖਬੀਰ ਸਿੰਘ ਹੋਣੀ ਇਹ ਗੱਲ ਪ੍ਰੂਫ ਕਰ ਰਹੇ ਆ ਕਿ ਉਹਨਾਂ ਦੀ ਜਿਹੜੀ ਹੁਣ ਸਿਆਸੀ ਲੜਾਈ ਹੈ, ਉਹ ਗੈਂਗਸਟਰਾਂ ਦੇ ਸਿਰ ਤੇ ਹੈ, ਤੇ ਉਹ ਗੈਂਗਸਟਰਾਂ ਨੂੰ ਵਰਤ ਕੇ ਜਿਹੜਾ ਉਹ ਪੰਜਾਬ ਦੀ ਸੱਤਾ ਤੇ ਆਉਣਾ ਚਾਹੁੰਦੇ ਆ। ਬਹੁਤ ਸਾਰੇ ਲੋਕਾਂ ਨੂੰ ਚੇਤਾ ਹੋਊਗਾ ਕਿ ਜਦੋਂ ਅਕਾਲੀ ਦਲ ਇੱਕ ਵਾਰ ਪਹਿਲਾਂ ਅਕਾਲੀ ਦਲ ਨੇ ਪੰਜਾਬ ਦੇ ਵਿੱਚ ਮਰਜੀਵੜੇ ਪੈਦਾ ਕਰਕੇ, ਪੰਜਾਬ ਦੇ ਮੁੰਡਿਆਂ ਦੇ ਹੱਥਾਂ ਦੇ ਵਿੱਚ ਅਸਾਲਟਾਂ ਫੜਾ ਕੇ ਪੰਜਾਬ ਦੇ ਮੁੰਡਿਆਂ ਨੂੰ ਜਿਸ ਤਰ੍ਹਾਂ ਅੱਤਵਾਦ ਦੀ ਭੱਠੀ 'ਚ ਝੋਕਿਆ, ਉਸੇ ਤਰ੍ਹਾਂ ਅੱਜ ਅਕਾਲੀ ਦਲ ਪੰਜਾਬ ਦੇ ਮੁੰਡਿਆਂ ਨੂੰ ਗੈਂਗਸਟਰ ਬਣਾ ਕੇ ਆਪਣੀ ਸੱਤਾ ਜਿਹੜੀ ਹੈ, ਕੁਰਸੀ ਦੀ ਜਿਹੜੀ ਲਾਲਸਾ ਹੈ, ਉਹ ਪ੍ਰਾਪਤ ਕਰਨੀ ਚਾਹੁੰਦਾ। ਉਸੇ ਮੂਡ ਦੇ ਵਿੱਚ ਹੈ ਜਿੱਦਾਂ ਪਹਿਲਾਂ ਅਕਾਲੀ ਦਲ ਨੇ ਪੰਜਾਬ ਦੇ ਮੁੰਡਿਆਂ ਨੂੰ ਜਿਹੜਾ ਅਸਾਲਟਾਂ ਫੜਾਈਆਂ ਸੀਗੀਆਂ ਔਰ ਪੰਜਾਬ ਨੂੰ ਜਿਹੜਾ ਇੱਕ ਕਾਲੇ ਦੌਰ ਦੇ ਵਿੱਚ ਧੱਕਿਆ ਸੀਗਾ, ਜਿੱਥੇ ਕਾਂਗਰਸ ਉਹਦੀ ਜ਼ਿੰਮੇਵਾਰ ਸੀਗੀ, ਉੱਥੇ ਅਕਾਲੀ ਦਲ ਉਹਦੇ ਲਈ ਨਾਲ ਦੀ ਨਾਲ ਮੁੱਖ ਤੌਰ ਤੇ ਜ਼ਿੰਮੇਵਾਰ ਸੀਗਾ। ਸੋ ਅੱਜ ਵੀ ਸੁਖਬੀਰ ਸਿੰਘ ਬਾਦਲ ਹੋਣੀ, ਜਿਨ੍ਹਾਂ ਦੇ ਅਕਾਲੀ ਦਲ ਦੇ ਪੱਲੇ ਕੁਛ ਨਹੀਂ ਹੈ, ਰਿਜੈਕਟ ਹੋਇਆ ਮਾਲ ਹੈ, ਪਰ ਉਹ ਪੰਜਾਬ ਦੇ ਮੁੰਡੇ ਜਿਨ੍ਹਾਂ ਨੂੰ ਗੈਂਗਸਟਰ ਬਣਾ ਕੇ ਉਹ ਆਪਣੀ ਪੋਲਿਟਿਕਸ ਕਰਨੀ ਚਾਹੁੰਦਾ। ਮੈਂ ਜਿੱਥੇ ਪੰਜਾਬੀਆਂ ਨੂੰ ਸਾਵਧਾਨ ਕਰਨਾ ਚਾਹੁੰਦਾ, ਕਿ ਇਹਨਾਂ ਲੋਕਾਂ ਤੋਂ ਬਚ ਕੇ ਰਹਿਣਾ। ਪਹਿਲਾਂ ਵੀ ਪੰਜਾਬ ਨੂੰ ਅੱਗ ਦੀ ਭੱਠੀ ਦੇ ਵਿੱਚ ਜਿਹੜਾ ਕਾਂਗਰਸ ਤੇ ਅਕਾਲੀਆਂ ਨੇ ਧੱਕਿਆ, ਹੁਣ ਫਿਰ ਇੱਕ ਵਾਰ ਪੰਜਾਬ ਦੇ ਵਿੱਚ ਜਿਹੜਾ ਉਹ ਦੁਬਾਰਾ ਗੈਂਗਸਟਰਾਂ ਨੂੰ ਪਾਲ ਕੇ ਪੰਜਾਬ ਦਾ ਮਾਹੌਲ ਜਿਹੜਾ ਉਹ ਖਰਾਬ ਕਰ ਰਹੇ। ਸੋ ਮੈਂ ਕਹਿਣਾ ਚਾਹੁੰਦਾ ਕਿ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਜਿਹੜੀ ਪੰਜਾਬ ਵਿੱਚੋਂ ਗੈਂਗਸਟਰ ਖਤਮ ਕਰਨਾ ਚਾਹੁੰਦੀ ਹੈ, ਇਹ ਲੋਕ ਨੇ ਜਿਹੜੇ ਗੈਂਗਸਟਰਾਂ ਦੇ ਨਾਲ ਆਪਣੀਆਂ ਸਾਂਝਾਂ ਪਾ ਰਹੇ, ਉਹਨਾਂ ਦੇ ਪਰਿਵਾਰਾਂ ਦੇ ਵਿਆਹ ਤੇ ਜਾ ਰਹੇ ਤੇ ਇਹ ਸਾਬਤ ਕਰ ਰਹੇ ਕਿ ਪੰਜਾਬ ਦੇ ਅੰਦਰ ਜੇ ਅੱਜ ਗੈਂਗਸਟਰਵਾਦ ਆ ਰਿਹਾ, ਉਹਦੇ ਲਈ ਅਕਾਲੀ ਦਲ ਜ਼ਿੰਮੇਵਾਰ ਹੈ ਤੇ ਅਕਾਲੀ ਦਲ ਉਹਨਾਂ ਗੈਂਗਸਟਰਾਂ ਦੇ ਨਾਲ ਆਪਣੇ ਸੰਬੰਧ ਜਿਹੜੇ ਰੱਖ ਰਿਹਾ। ਸੋ ਪੰਜਾਬੀਓ, ਇਹਨਾਂ ਤੋਂ ਸਾਵਧਾਨ ਰਹਿਣਾ। ਪਹਿਲਾਂ ਇਹਨਾਂ ਦੇ ਬਾਪ ਨੇ, ਪਿਓ ਨੇ ਪੰਜਾਬ ਨੂੰ ਅੱਗ ਦੀ ਭੱਠੀ ਵਿੱਚ ਝਟਕਿਆ ਸੀਗਾ, ਹੁਣ Sukhbir ਬਾਦਲ ਆਪਣੀ ਕੁਰਸੀ ਵਾਸਤੇ ਇੱਕ ਵਾਰ ਫੇਰ ਪੰਜਾਬ ਨੂੰ ਗੈਂਗਸਟਰਾਂ ਦੇ ਰਾਹੀਂ ਜਿਹੜਾ ਅੱਗ ਦੀ ਭੱਠੀ ਵਿੱਚ ਝੋਕਣਾ ਚਾਹੁੰਦਾ।
Shiromani Akali Dal ਦੇ ਸੀਨੀਅਰ ਆਗੂ NK Sharma ਨੇ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਨੂੰ ਲੈ ਕੇ ਮਾਨ ਸਰਕਾਰ ਤੇ ਤਿੱਖੇ ਨਿਸ਼ਾਨੇ ਕੱਸੇ ਨੇ। ਸ਼ਰਮਾ ਨੇ ਕਿਹਾ ਕਿ ਇਸ ਯੋਜਨਾ ਤਹਿਤ ਅਜੇ ਪੰਜਾਬ 'ਚ ਕਿਸੇ ਦਾ ਇਲਾਜ ਸ਼ੁਰੂ ਨਹੀਂ ਹੋਇਆ, ਪਰ ਸਰਕਾਰ ਨੇ ਦੂਜੇ ਸੂਬਿਆਂ 'ਚ ਇਸ ਦਾ ਪ੍ਰਚਾਰ ਸ਼ੁਰੂ ਕਰ ਦਿੱਤਾ ਹੈ। ਪੰਜਾਬ ਦੇ ਖਜ਼ਾਨੇ ਦੇ ਪੈਸੇ ਦੂਜੇ ਸੂਬਿਆਂ 'ਚ ਆਮ ਆਦਮੀ ਪਾਰਟੀ ਦੇ ਪ੍ਰਚਾਰ ਲਈ ਖਰਚ ਕੀਤੇ ਜਾ ਰਹੇ ਨੇ। ਮੁੱਖ ਮੰਤਰੀ ਮਾਨ ਦਿੱਲੀ ਦੀ ਸਾਬਕਾ ਸੀਐਮ ਦੇ ਨਾਲ ਗੋਆ 'ਚ ਪ੍ਰੈਸ ਕਾਨਫਰੰਸ ਕਰ ਰਹੇ ਸਨ, ਜਦਕਿ ਆਤਿਸ਼ੀ ਉੱਤੇ ਗੁਰੂ ਸਾਹਿਬ ਦੀ ਬੇਅਦਬੀ ਦਾ ਇਲਜ਼ਾਮ ਹੈ। ਇਸ ਦੇ ਨਾਲ ਹੀ NK Sharma ਨੇ ਪੰਜਾਬ ਦੀ ਕਾਨੂੰਨ ਵਿਵਸਥਾ ਦੀ ਵਿਗੜੀ ਹਾਲਤ ਨੂੰ ਲੈ ਕੇ ਵੀ ਮਾਨ ਸਰਕਾਰ ਨੂੰ ਲੰਬੇ ਹੱਥੀਂ ਲਿਆ।
ਪੰਜਾਬ ਦਾ ਪੈਸਾ ਪੰਜਾਬੀਆਂ ਦੀ ਵੈਲਫੇਅਰ ਇਲਾਜ ਤੇ ਨਹੀਂ, ਸਿਰਫ ਇੱਕ ਝੂਠੀ ਸਕੀਮ ਲਾਂਚ ਕਰਕੇ ਬਾਕੀ ਸਟੇਟਾਂ ਦੇ ਅੰਦਰ ਤੁਸੀਂ ਦੇਖੋ ਵੀ ਉਹਦਾ ਪ੍ਰਚਾਰ ਕਰਨ ਵਾਸਤੇ ਖਰਚ ਹੋ ਰਿਹਾ। ਔਰ ਅਫਸੋਸ ਦੀ ਗੱਲ ਇਹ ਹੈ ਵੀ Bhagwant Mann ਜੀ, ਜਿਨ੍ਹਾਂ ਸਾਬਕਾ ਚੀਫ ਮਿਨਿਸਟਰ ਦਿੱਲੀ ਦੇ ਨਾਲ ਬੈਠ ਕੇ ਕਾਨਫਰੰਸ ਕਰ ਰਹੇ ਆ, ਤਾਜ਼ੀ ਅਜੇ ਘਟਨਾ ਹੈ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ, ਜਿਨ੍ਹਾਂ ਨੂੰ ਹਿੰਦ ਦੀ ਚਾਦਰ ਕਹਿੰਦੇ ਆ, ਜਦੋਂ ਉਹਨਾਂ ਨੂੰ ਪ੍ਰਣਾਮ ਕਰਨ ਵਾਸਤੇ ਜਿਹੜਾ ਵਿਧਾਨ ਸਭਾ ਦਾ ਸੈਸ਼ਨ ਬੁਲਾਇਆ ਗਿਆ, ਉਸ ਤੇ ਗੁਰੂ ਸਾਹਿਬ ਦੇ ਅਪਮਾਨ ਵਾਸਤੇ ਕਿਸ ਤਰ੍ਹਾਂ ਦੇ ਸ਼ਬਦ ਆ ਜਿਹੜੇ ਉਹ ਵਰਤੇ ਸੀਗੇ। ਸੋ ਉਹਨਾਂ ਨਾਲ ਬੈਠ ਕੇ ਪੰਜਾਬ ਦੇ ਪੈਸਿਆਂ ਦੇ ਨਾਲ ਝੂਠਾ ਜਿਹੜਾ ਪ੍ਰਚਾਰ ਬਾਕੀ ਸਟੇਟਾਂ 'ਚ ਕਰਨਾ, ਮੈਂ ਸਮਝਦਾ ਕਿ ਪੰਜਾਬੀਆਂ ਵਾਸਤੇ ਇਹ ਮੰਦਭਾਗਾ, ਇਸ ਤੋਂ ਕੁਝ ਵੀ ਨਹੀਂ ਹੋ ਸਕਦਾ। ਕਹਿਣਗੇ ਵੀ ਇਹ ਹਿੰਦੂ ਲੀਡਰ ਆ, ਵੀ ਇਹ ਗੁਰੂ ਤੇਗ ਬਹਾਦਰ ਜੀ ਤਾਂ ਹਿੰਦੂ ਸਿੱਖ ਸਾਰਿਆਂ ਦੇ ਸੀਗੇ, ਉਹਨਾਂ ਨੇ ਹਿੰਦੂ ਧਰਮ ਨੂੰ ਬਚਾਉਣ ਵਾਸਤੇ ਜਿਹੜੀ ਵੱਡੀ ਕੁਰਬਾਨੀ ਦਿੱਤੀ, ਜੇ ਉਹ ਐਡੀ ਕੁਰਬਾਨੀ ਨਾ ਦਿੰਦੇ ਅੱਜ ਨਾ ਹਿੰਦੂ ਹੁੰਦਾ, ਨਾ ਪੰਜਾਬ 'ਚ ਸਿੱਖ ਹੁੰਦਾ। ਬਾਕੀ ਪੰਜਾਬ ਦੇ ਹਾਲਤ ਇਸ ਤਰ੍ਹਾਂ ਦੇ ਹੋ ਗਏ ਵੀ ਰੋਜ਼ ਗੋਲੀਆਂ ਚੱਲ ਰਹੀਆਂ। ਔਰ ਕੱਲ ਹੈਰਾਨੀ ਦੀ ਗੱਲ ਆ ਕਿ ਇੱਕ ਫਿਰੌਤੀ ਮੰਗੀ ਗਈ ਸੀਗੀ ਬਟਾਲਾ 'ਚ, ਤੇ ਕੱਲ ਉਹਦਾ ਮੋਹਾਲੀ ਦੇ ਅੰਦਰ ਐਸਐਸਪੀ ਦਫ਼ਤਰ ਦੇ ਸਾਹਮਣੇ ਗੋਲੀਆਂ ਮਾਰ ਕੇ ਜਿਹੜਾ ਕਤਲੇਆਮ ਜਿਹੜਾ ਉਹ ਕਰ ਦਿੱਤਾ ਗਿਆ। ਤੁਸੀਂ ਦੇਖੋ ਵੀ ਜੇ ਐਸਐਸਪੀ ਦਫ਼ਤਰ ਦੇ ਸਾਹਮਣੇ ਕੋਈ ਬੰਦਾ ਸੇਫ ਨਹੀਂ ਤਾਂ ਕਿੱਥੇ ਸੇਫ ਹੋਊਗਾ? ਕੋਈ ਦਿਨ ਹੈ ਜਾਂ ਨਹੀਂ, 1 ਜਨਵਰੀ ਤੋਂ ਅੱਜ ਤੱਕ ਦੀ ਚੱਕ ਕੇ ਦੇਖ ਲਿਓ, ਜਦੋਂ ਪੰਜਾਬ ਦੇ ਅੰਦਰ ਗੈਂਗਸਟਰਾਂ ਨੇ ਕੋਈ ਨਾ ਕੋਈ ਕਤਲ ਨਾ ਕਰਿਆ ਹੋਵੇ, ਕਿਸੇ ਨੂੰ ਗੋਲੀ ਨਾ ਮਾਰੀ ਹੋਵੇ, ਕੋਈ ਗੈਂਗਵਾਰ ਪੰਜਾਬ 'ਚ ਨਾ ਹੋਈ ਹੋਈ। ਪੰਜਾਬ ਦੇ law and order the position ਇੰਨੀ ਭੈੜੀ ਆ ਵੀ ਹੁਣ ਤਾਂ ਪੁਲਿਸ ਵੀ ਇਸ ਨੂੰ ਬੜਾ ਸੀਰੀਅਸ ਨਹੀਂ ਲੈਂਦੀ ਵੀ ਡੇਲੀ ਜਿਹੜੇ ਕੰਮ ਹੋ ਰਹੇ ਆ, ਗੈਂਗਸਟਰਾਂ ਦੀ ਪੁਸ਼ਤ ਪਨਾਹੀ ਇਹ ਸਰਕਾਰ ਚੱਲ ਰਹੀ ਆ, ਕਰ ਰਹੀ ਆ। ਪੰਜਾਬ ਦੇ ਹਾਲਾਤ ਮਾੜੇ ਹੁੰਦੇ ਜਾ ਰਹੇ ਆ ਔਰ ਪੰਜਾਬ ਦੀ ਕਾਸਟ ਤੇ ਬਾਕੀ ਸਟੇਟਾਂ ਦੇ ਅੰਦਰ ਜਹਾਜ਼ਾਂ ਰਾਹੀਂ ਵੀ ਖਰਚਾ ਕਰਿਆ ਜਾ ਰਿਹਾ ਔਰ ਪੰਜਾਬ ਦੀ ਕਾਸਟ ਤੇ ਬਾਕੀ ਸਟੇਟਾਂ 'ਚ ਜਿਹੜੀ ਪਬਲਿਸਿਟੀ ਵੀ ਕਰੀ ਜਾ ਰਹੀ ਹੈ। ਸੋ ਜਿਹੜੀ ਗੱਲ ਮੈਂ 22 ਤਰੀਕ ਨੂੰ ਕਹੀ ਸੀਗੀ ਵੀ ਦੂਸਰੀਆਂ ਸਟੇਟਾਂ 'ਚ ਪਬਲਿਸਿਟੀ ਕਰਨ ਵਾਸਤੇ ਸਕੀਮ ਵਰਤੀ ਜਾਊਗੀ, ਉਹੀ ਗੱਲ ਸੱਚ ਸਾਬਤ ਹੋ।
ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਨੇ ਅੱਜ ਸਾਹਨੇਵਾਲ ਵਿਖੇ ਘਰ-ਘਰ ਜਾ ਕੇ ਲੋਕਾਂ ਨੂੰ ਸਿਹਤ ਬੀਮਾ ਯੋਜਨਾ ਬਾਰੇ ਜਾਣਕਾਰੀ ਦਿੱਤੀ। ਇਸ ਦੇ ਨਾਲ ਹੀ ਉਹਨਾਂ ਵੱਲੋਂ ਯੋਜਨਾ ਦੀ ਰਜਿਸਟ੍ਰੇਸ਼ਨ ਲਈ ਕੈਂਪ ਲਾਇਆ ਗਿਆ। ਹਰਦੀਪ ਸਿੰਘ ਮੁੰਡੀਆਂ ਨੇ ਕਿਹਾ ਕਿ ਲੋਕਾਂ ਅੰਦਰ ਇਸ ਯੋਜਨਾ ਨੂੰ ਲੈ ਕੇ ਕਾਫੀ ਉਤਸ਼ਾਹ ਹੈ। ਮਾਨ ਸਰਕਾਰ ਵੱਲੋਂ ਬਿਨਾਂ ਕਿਸੇ ਭੇਦਭਾਵ ਅਤੇ ਸ਼ਰਤਾਂ ਦੇ ਹਰ ਕਿਸੇ ਦੇ ਕਾਰਡ ਬਣਾਏ ਜਾ ਰਹੇ ਨੇ। ਇਸ ਯੋਜਨਾ ਦੇ ਤਹਿਤ ਪੰਜਾਬ ਦੇ ਲੋਕਾਂ ਨੂੰ ਸਾਲਾਨਾ 10 ਲੱਖ ਤੱਕ ਦੇ ਇਲਾਜ ਦੀ ਸਹੂਲਤ ਮਿਲੇਗੀ। ਮੁੰਡੀਆਂ ਨੇ ਕਿਹਾ ਕਿ ਸਰਕਾਰ ਨੇ ਸੂਬੇ ਦੇ 90% ਤੋਂ ਵੱਧ ਘਰਾਂ ਨੂੰ ਮੁਫਤ ਬਿਜਲੀ ਦਿੱਤੀ ਹੈ। ਹੁਣ ਸਿਹਤ ਬੀਮਾ ਯੋਜਨਾ ਰਾਹੀਂ ਸਾਰਿਆਂ ਨੂੰ ਮੁਫਤ ਇਲਾਜ ਮਿਲੇਗਾ। ਲੋਕ ਸਰਕਾਰੀ ਹਸਪਤਾਲ ਤੋਂ ਇਲਾਵਾ ਵੱਡੇ ਪ੍ਰਾਈਵੇਟ ਹਸਪਤਾਲਾਂ 'ਚ ਵੀ ਆਪਣਾ ਇਲਾਜ ਕਰਵਾ ਸਕਣਗੇ।
ਸੋ ਅੱਜ ਮੁੱਖ ਮੰਤਰੀ ਸਿਹਤ ਯੋਜਨਾ ਜਿਹੜੇ ਕਾਰਡ ਅਸੀਂ ਸ਼ੁਰੂਆਤ ਪਿੰਡ ਹਾੜੀਆਂ ਤੋਂ ਕੀਤੀ ਹੈ। ਸੋ ਸਾਰੇ ਪਰਿਵਾਰਾਂ ਦੇ ਘਰ ਘਰ ਜਾ ਕੇ ਸਰਪੰਚ ਸਾਹਿਬ ਨਾਲ ਨੇ, ਸਾਡੇ ਹਲਕਾ ਕੋਆਰਡੀਨੇਟਰ ਨਾਲ ਨੇ, ਸਾਡੇ ਬਲਾਕ ਪ੍ਰਧਾਨ ਸਾਹਿਬਾਨ ਨਾਲ ਨੇ, ਸਾਰੀ ਅਸੀਂ ਪੂਰੀ ਟੀਮ ਆਮ ਆਦਮੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਸਾਰੀ ਨਾਲ ਨੇ, ਸਾਡੀ ਟੀਮ ਸਾਰੀ। ਸੋ ਅਸੀਂ ਘਰ ਘਰ ਜਾ ਕੇ 10 ਲੱਖ ਦਾ ਬੀਮਾ ਕਾਰਡ ਜਿਹੜਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ, ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਵੱਲੋਂ ਸ਼ੁਰੂਆਤ ਹੋਈ ਸੀ ਕਿ 10 ਲੱਖ ਦਾ ਇਲਾਜ ਹਰ ਪਰਿਵਾਰ ਦਾ ਮੁਫਤ ਇਲਾਜ ਹੋਣ ਜਾ ਰਿਹਾ, ਉਹਦਾ ਮੁੱਖ ਮੰਤਰੀ ਸਿਹਤ ਯੋਜਨਾ ਕਾਰਡ ਜਿਹੜੇ ਬਣਨ ਜਾ ਰਿਹਾ। ਸੋ ਅੱਜ ਅਸੀਂ ਹਾੜੀਆਂ ਦੇ ਵਿੱਚ ਰਜਿਸਟ੍ਰੇਸ਼ਨ ਸ਼ੁਰੂ ਕਰਕੇ ਹਰ ਪਰਿਵਾਰ ਦੀ ਇਹ ਰਜਿਸਟ੍ਰੇਸ਼ਨ ਕਰਵਾ ਰਹੇ ਹਾਂ, ਤਾਂ ਜੋ ਹਰ ਪਰਿਵਾਰ, ਪਰਮਾਤਮਾ ਕੋਈ ਦੁੱਖ ਨਾ ਦੇਵੇ, ਜਿਹਦਾ ਉਹਦਾ ਇਲਾਜ ਹੈ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਇਸ ਕਾਰਡ ਰਾਹੀਂ ਜਿਹੜਾ ਉਹਦਾ ਮੁਫਤ ਹੋਵੇ। ਸੋ ਪੂਰਾ ਹਲਕਾ ਖੁਸ਼ ਹੈ, ਪੂਰਾ ਹਰ ਪਰਿਵਾਰ ਖੁਸ਼ ਹੈ। ਸੋ ਮੈਂ ਤੁਹਾਡੇ ਚੈਨਲ ਰਾਹੀਂ ਵੀ ਸਾਰੇ ਪੰਜਾਬ ਵਾਸੀਆਂ ਨੂੰ ਔਰ ਪੂਰੇ ਆਪਣੇ ਹਲਕਾ ਸਾਹਨੇਵਾਲ ਦੇ ਵਾਸੀਆਂ ਨੂੰ ਬੇਨਤੀ ਕਰਦਾ ਕਿ ਹਰ ਪਰਿਵਾਰ ਦਾ ਅਸੀਂ ਇਹ ਕਾਰਡ ਬਣਾਵਾਂਗੇ। ਹਰ ਪਰਿਵਾਰ ਨੂੰ ਇਹ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਸਹੂਲਤ ਜਿਹੜੀ ਇਹ ਦਿੱਤੀ ਜਾ ਰਹੀ ਹੈ। ਪਰਮਾਤਮਾ ਕੋਈ ਦੁੱਖ ਨਾ ਦੇਵੇ, ਪਰ ਦੁੱਖ ਆ ਵੀ ਜਾਵੇ ਤਾਂ ਜਿਹੜਾ ਇਲਾਜ ਹੈ ਪ੍ਰਾਈਵੇਟ ਹਸਪਤਾਲਾਂ ਵਿੱਚ ਵੀ ਜਾ ਕੇ ਆਪਣਾ ਇਲਾਜ ਕਰਾ ਸਕਦੇ ਆ। ਜਿਹੜਾ ਹਸਪਤਾਲਾਂ ਦਾ ਨਾਂ ਲੈਣਾ ਵੀ ਡਰਦੇ ਸੀ ਕਿ ਉੱਥੇ ਬਹੁਤ ਲੱਖਾਂ ਰੁਪਈਆ ਖਰਚਾ ਹੁੰਦਾ, ਉਹ ਸਾਰੇ ਵਧੀਆ ਪ੍ਰਾਈਵੇਟ ਹਸਪਤਾਲਾਂ ਵਿੱਚ ਆਪਣਾ ਇਲਾਜ ਜਿਹੜਾ ਉਹ ਮੁਫਤ ਹੈ। ਸੋ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ, ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਨੂੰ ਸ਼ੁਰੂਆਤ ਦੇ ਨਾਲ ਨਾਲ ਉੱਥੇ ਸਾਡੇ ਵਰਕਰ ਸਾਹਿਬਾਨਾਂ ਨੂੰ ਸਾਨੂੰ ਇਹੀ ਟ੍ਰੇਨਿੰਗ ਦਿੱਤੀ ਗਈ ਸੀ, ਸਾਨੂੰ ਇਹੀ ਸਿੱਖਿਆ ਦਿੱਤੀ ਗਈ ਕਿ ਹਰ ਪਰਿਵਾਰ ਦਾ ਬਣਾਉਣਾ ਕਿ ਦੂਸਰੀਆਂ ਪਾਰਟੀਆਂ ਵਾਂਗ ਨਹੀਂ ਕਿ ਪਹਿਲਾਂ ਸਾਡੀ ਪਾਰਟੀ ਦਾ ਬਣਾ ਦਿਓ, ਅਕਾਲੀ ਦਲ ਦਾ ਬਣਾ ਦਿਓ, ਕਾਂਗਰਸ ਦਾ ਬਣਾ ਦਿਓ। ਔਰ ਸਾਡੇ ਪਾਰਟੀ ਸੁਪਰੀਮੋ ਨੇ ਤੇ ਕਿਹਾ ਕਿ ਹਰ ਇੱਕ ਦਾ ਪਰਿਵਾਰ ਦਾ, ਚਾਹੇ ਉਹ ਅਕਾਲੀ ਦਲ ਦਾ ਹੋਵੇ, ਚਾਹੇ ਕਾਂਗਰਸ ਦਾ ਹੋਵੇ, ਕਿਉਂਕਿ ਜਿਹੜੀ ਇਹ ਸੁਵਿਧਾ ਪੂਰੇ ਪੰਜਾਬ ਵਾਸੀਆਂ ਨੂੰ ਦਿੱਤੀ ਜਾ ਰਹੀ ਹੈ ਪੰਜਾਬ ਸਰਕਾਰ ਵੱਲੋਂ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ। ਔਰ ਸਾਡੀ ਟੀਮ ਹਰ ਘਰ ਘਰ ਜਾ ਕੇ ਇਹ ਕਾਰਡ ਬਣਾ ਰਹੇ ਆ ਤਾਂ ਜੋ ਹਰ ਪਰਿਵਾਰ ਨੂੰ ਸਹੂਲਤ ਮਿਲ ਸਕੇ।
ਸੀਨੀਅਰ ਕਾਂਗਰਸੀ ਆਗੂ ਤੇ ਭੁਲੱਥ ਤੋਂ ਵਿਧਾਇਕ ਸੁਖਪਾਲ ਸਿੰਘ ਖਹਿਰਾ ਨੇ ਲੁਧਿਆਣਾ ਪੁਲਿਸ ਵੱਲੋਂ ਨੌਜਵਾਨ ਰਣਜੋਤ ਸਿੰਘ ਤੇ ਕਥਿਤ ਤੌਰ ਤੇ ਕੀਤੇ ਥਰਡ ਡਿਗਰੀ ਟਾਰਚਰ ਦੀ ਸਖਤ ਸ਼ਬਦਾਂ 'ਚ ਨਿਖੇਧੀ ਕੀਤੀ ਹੈ। ਉਹਨਾਂ ਨੇ ਇਸ ਘਟਨਾ ਨੂੰ ਬੇਹੱਦ ਹੈਰਾਨ ਕਰਨ ਵਾਲੀ ਅਤੇ ਅਣਮਨੁੱਖੀ ਕਰਾਰ ਦਿੱਤਾ। ਖਹਿਰਾ ਨੇ ਕਿਹਾ ਕਿ ਅਜਿਹੀਆਂ ਘਟਨਾਵਾਂ ਆਮ ਆਦਮੀ ਪਾਰਟੀ ਦੀ ਸਰਕਾਰ ਅਧੀਨ ਪੰਜਾਬ ਪੁਲਿਸ ਦੀ ਵਧ ਰਹੀ ਧੱਕੇਸ਼ਾਹੀ ਦੀ ਮਾਨਸਿਕਤਾ ਨੂੰ ਬੇਨਕਾਬ ਕਰਦੀਆਂ ਨੇ। ਉਹਨਾਂ ਕਿਹਾ ਕਿ ਸੂਬੇ ਭਰ 'ਚ ਹਿਰਾਸਤੀ ਹਿੰਸਾ, ਨਜਾਇਜ਼ ਹਿਰਾਸਤਾਂ ਅਤੇ ਫਰਜ਼ੀ ਮੁਕਾਬਲਿਆਂ ਦੀਆਂ ਰਿਪੋਰਟਾਂ ਇੱਕ ਖਤਰਨਾਕ ਤੇ ਚਿੰਤਾਜਨਕ ਰੁਝਾਨ ਵੱਲ ਇਸ਼ਾਰਾ ਕਰਦੀਆਂ ਨੇ। ਪੰਜਾਬ ਨੂੰ ਹੌਲੀ-ਹੌਲੀ ਇੱਕ ਪੁਲਿਸ ਰਾਜ ਵੱਲ ਧੱਕਿਆ ਜਾ ਰਿਹਾ ਹੈ, ਜਿੱਥੇ ਮੁੱਢਲੇ ਮਨੁੱਖੀ ਅਧਿਕਾਰਾਂ ਨੂੰ ਕੁਚਲਿਆ ਜਾ ਰਿਹਾ ਹੈ ਤੇ ਨਾਗਰਿਕਾਂ ਦੀ ਆਵਾਜ਼ ਦਬਾਉਣ ਲਈ ਕਾਨੂੰਨ ਦੀ ਦੁਰਵਰਤੋਂ ਕੀਤੀ ਜਾ ਰਹੀ ਹੈ। ਰਣਜੋਤ ਸਿੰਘ ਤੇ ਕਥਿਤ ਤਸ਼ੱਦਦ ਕੋਈ ਇਕੱਲੀ ਘਟਨਾ ਨਹੀਂ ਹੈ, ਸਗੋਂ ਇਹ Bhagwant Mann ਸਰਕਾਰ ਦੇ ਰਾਜ 'ਚ ਹੋ ਰਹੇ ਜ਼ੁਲਮ ਦੇ ਇੱਕ ਵੱਡੇ ਸਿਲਸਿਲੇ ਦਾ ਹਿੱਸਾ ਹੈ।
ਦੇਖੋ, ਇਸ ਤਰ੍ਹਾਂ ਵਾ ਕਿ ਬਹੁਤ ਅਫਸੋਸ ਤੇ ਬੜੇ ਰੰਜ ਦਾ ਮਾਹੌਲ ਆ। ਇਹਦੇ ਰਣਜੋਤ ਸਿੰਘ ਦੇ ਘਰ ਮੈਂ ਵਿਜ਼ਿਟ ਕੀਤਾ ਵਾ। ਇੰਨਾ ਤਸ਼ੱਦਦ, ਇੰਨੀ ਹਿਊਮਨ ਰਾਈਟਸ ਦੀ ਗ੍ਰੋਸ ਵਾਇਲੇਸ਼ਨ। ਅੱਜ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ, Bhagwant Mann, ਕੇਜਰੀਵਾਲ ਹੋਣਾਂ ਨੇ ਪੁਲਿਸ ਨੂੰ ਇੰਨੀ ਕੁ ਖੁੱਲ੍ਹ ਦੇ ਦਿੱਤੀ ਆ, ਇੰਨਾ ਜ਼ਿਆਦਾ ਉਹਨਾਂ ਨੂੰ ਪਿੱਛੋਂ ਹੁਕਮ ਦੇ ਰਹੇ ਨੇ ਨਜਾਇਜ਼, ਕਿ ਅੱਜ ਜੋ ਰਣਜੋਤ ਦੇ ਨਾਲ ਹੋਇਆ ਉਹ ਇੱਕ ਐਕਸਟ੍ਰੀਮ ਪੁਲਿਸ ਬਰੂਟੈਲਿਟੀ ਦਾ ਇੱਕ ਸਬੂਤ। ਉਹਦੇ ਪ੍ਰਾਈਵੇਟ ਪਾਰਟਸ ਦੇ ਵਿੱਚ ਬਦਫੈਲੀਆਂ, ਮਤਲਬ ਜੋ ਕਰ ਸਕਦੇ ਸੀਗੇ ਉਹਨੂੰ ਟੌਰਚਰ, ਔਰ ਸਾਰਾ ਜਿਸਮ ਉਹਦਾ ਨੀਲਾ ਕੀਤਾ ਪਿਆ ਵਾ। ਇਹ ਤਾਂ ਉਹਦੀ ਕਿਸਮਤ ਕਹਿ ਲਓ ਕਿ ਉਹ ਮਰਨੋਂ ਬਚ ਗਿਆ ਵਾ। ਸੋ ਮੇਰਾ ਮਤਲਬ ਕਿ ਅੱਜ ਪੰਜਾਬ ਦੇ ਵਿੱਚ ਜਿਹੜਾ ਮੈਂ ਅਕਸਰ ਕਹਿ ਰਿਹਾ ਹਾਂ ਨਾ, ਅੱਜ ਪੰਜਾਬ ਨੂੰ ਇੱਕ ਪੁਲਿਸ ਸਟੇਟ ਬਣਾ ਕੇ ਰੱਖ ਦਿੱਤਾ ਭਗਵੰਤ ਮਾਨ ਤੇ ਕੇਜਰੀਵਾਲ। ਇਹਨਾਂ ਦੀ ਸਾਰੀ ਰਾਜਨੀਤੀ ਪੰਜਾਬ ਪੁਲਿਸ ਦੇ ਥਰੂ ਚੱਲ ਰਹੀ ਹੈ। ਆਪਣੇ ਵਿਰੋਧੀਆਂ ਤੇ ਝੂਠੇ ਪਰਚੇ ਕਰਨ ਤੋਂ ਲੈ ਕੇ ਜੇ ਕੋਈ ਵੀ ਕਾਰਕੁਨ, ਐਕਟਿਵਿਸਟ, ਚਾਹੇ ਉਹ ਆਰਟੀਆਈ ਦਾ ਵਾ, ਚਾਹੇ ਕੋਈ ਹੋਰ ਹਿਊਮਨ ਰਾਈਟਸ ਦਾ ਵਾ, ਚਾਹੇ ਕੋਈ ਹੋਰ, ਸਾਰਿਆਂ ਦੇ ਉੱਤੇ ਝੂਠੇ ਪਰਚੇ। ਜਿਹੜਾ ਵੀ ਕੋਈ ਮੀਡੀਆ ਤੋਂ ਇਹ ਹਿੰਮਤ ਕਰਦਾ ਇਹਨਾਂ ਨੂੰ ਕੋਈ ਸਵਾਲ ਪੁੱਛਣ ਦੀ, ਇਹਨਾਂ ਦੀ ਕੋਈ ਇਹਨਾਂ ਦਾ ਕੋਈ ਨੁਕਤਾਚੀਨੀ ਕਰਨ ਦੀ, ਕ੍ਰਿਟਿਸਿਜ਼ਮ ਕਰਨ ਦੀ, ਕੋਈ ਡਾਇਸੈਂਟ ਕਰਨ ਦੀ, ਉਹਨਾਂ ਦੇ ਉੱਤੇ ਝੂਠੇ ਪਰਚੇ ਨੇ। ਔਰ ਇਸ ਤੋਂ ਇਲਾਵਾ ਸਭ ਤੋਂ ਜ਼ਿਆਦਾ ਜਿਹੜਾ ਭਿਆਨਕ ਗੱਲ ਨਵੀਂ ਚਲਾਤੀ ਆ ਕੇਜਰੀਵਾਲ ਤੇ ਭਗਵੰਤ ਮਾਨ ਨੇ, ਉਹ ਜਿਹੜਾ ਸਾਡੇ ਪੰਜਾਬ ਦੇ ਵਿੱਚ 80 ਤੇ 90 ਦੇ ਦੌਰ ਦੇ ਵਿੱਚ ਜੋ ਨਸਲਕੁਸ਼ੀ ਹੋਈ ਨਾ ਪੰਜਾਬੀਆਂ ਦੀ ਤੇ ਸਿੱਖ ਨੌਜਵਾਨਾਂ ਦੀ, ਉਹਦੀ ਰੈਪੂਟੇਸ਼ਨ ਦੇਖ ਰਹੇ ਸੀ।
ਜੇ ਵੀ ਕੋਈ ਵੀ ਮਾੜਾ ਮੋਟਾ ਕ੍ਰਾਈਮ ਹੁੰਦਾ, ਫਰਜ਼ ਕਰੋ, ਉਹਦਾ ਸ਼ਾਰਟਕਟ ਲੱਭ ਕੇ ਬੰਦੇ ਚੱਕ ਕੇ ਝੂਠੇ ਪੁਲਿਸ ਮੁਕਾਬਲੇ 'ਚ ਮਾਰਨੇ ਸ਼ੁਰੂ ਕਰ ਦਿੱਤੇ ਨੇ। ਔਰ ਇਹ ਆਪਾਂ ਹੁਣ ਦਾ ਨਹੀਂ ਦੇਖ ਰਹੇ, ਪਿਛਲੇ ਮੇਰੇ ਖਿਆਲ ਸਾਲ ਡੇਢ ਸਾਲ ਤੋਂ ਪ੍ਰਕਿਰਿਆ ਨਵੀਂ ਚਲਾਤੀ ਆ। ਪਹਿਲਾਂ ਇਹਨਾਂ ਨੇ ਯੁੱਧ ਨਸ਼ੇ ਵਿਰੁੱਧ ਦੇ ਨੂੰ ਲੈ ਕੇ ਲੋਕਾਂ ਦੇ ਘਰ ਢਾਉਣੇ ਸ਼ੁਰੂ ਕੀਤੇ ਔਰ ਫਿਰ ਹੁਣ ਵਾਰ ਅਗੇਂਸਟ ਗੈਂਗਸਟਰਸ ਦੇ ਆਧਾਰ ਬਣਾ ਕੇ ਤੇ ਨੌਜਵਾਨਾਂ ਨੂੰ ਚੱਕ ਚੱਕ ਕੇ ਝੂਠੇ ਪੁਲਿਸ ਮੁਕਾਬਲਿਆਂ 'ਚ ਮਾਰਿਆ ਜਾ ਰਿਹਾ।
ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। ਪੀਐਮ ਮੋਦੀ ਦੇ ਦੌਰੇ ਤੋਂ ਪਹਿਲਾਂ ਜਲੰਧਰ ਦੇ 4 ਸਕੂਲਾਂ 'ਚ ਬੰਬ ਧਮਾਕੇ ਦੀ ਧਮਕੀ। Sunil Jakhar ਨੇ ਕਿਹਾ ਕਿ ਸਾਲ 2022 'ਚ ਵੀ ਪ੍ਰਧਾਨ ਮੰਤਰੀ ਨੂੰ ਸੁਰੱਖਿਆ ਕਾਰਨਾਂ ਚੱਲਦੇ ਪੰਜਾਬ 'ਚੋਂ ਮੁੜਨਾ ਪਿਆ ਸੀ, ਹੁਣ ਫਿਰ ਉਸੇ ਤਰ੍ਹਾਂ ਦੇ ਹਾਲਾਤ ਬਣਾਏ ਜਾ ਰਹੇ ਨੇ। ਆਪ ਆਗੂ ਪਵਨ ਟੀਨੂੰ ਨੇ ਆਦਮਪੁਰ ਵਿਖੇ ਅਧੂਰੇ ਪਏ ਫਲਾਈਓਵਰ ਦਾ ਨਿਰਮਾਣ ਕਰਵਾਉਣ ਦੀ ਪ੍ਰਧਾਨ ਮੰਤਰੀ ਮੋਦੀ ਨੂੰ ਕੀਤੀ ਅਪੀਲ। ਪਵਨ ਟੀਨੂੰ ਨੇ ਕਿਹਾ ਕਿ ਉਹ ਇਸ ਮਾਮਲੇ 'ਚ ਕੇਂਦਰੀ ਮੰਤਰੀ ਨਿਤਿਨ ਗਡਕਰੀ ਨੂੰ ਵੀ ਮਿਲੇ ਸਨ, ਪਰ ਕੋਈ ਫਾਇਦਾ ਨਹੀਂ ਹੋਇਆ। ਸਤਿਗੁਰੂ ਰਵਿਦਾਸ ਜਯੰਤੀ ਦੇ ਮੌਕੇ ਤੇ ਸੁਖਬੀਰ ਸਿੰਘ ਬਾਦਲ ਨੇ ਜਲੰਧਰ ਵਿਖੇ ਸ਼ੋਭਾ ਯਾਤਰਾ 'ਚ ਕੀਤੀ ਸ਼ਿਰਕਤ। ਸੁਖਬੀਰ ਬਾਦਲ ਨੇ ਪ੍ਰਧਾਨ ਮੰਤਰੀ ਮੋਦੀ ਦੇ ਪੰਜਾਬ ਦੌਰੇ ਤੇ ਜਤਾਈ ਖੁਸ਼ੀ। ਸੁਖਬੀਰ ਬਾਦਲ ਨੇ ਕਿਹਾ, ਅਸੀਂ ਪ੍ਰਧਾਨ ਮੰਤਰੀ ਮੋਦੀ ਦਾ ਸਵਾਗਤ ਕਰਦੇ ਹਾਂ। 328 ਪਾਵਨ ਸਰੂਪਾਂ ਦੇ ਲਾਪਤਾ ਹੋਣ ਦੇ ਮਾਮਲੇ 'ਚ ਵਿਸ਼ੇਸ਼ ਜਾਂਚ ਟੀਮ ਨੇ ਕਾਰਵਾਈ ਕੀਤੀ ਤੇਜ਼। ਸਿੱਟ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ 40 ਮੈਂਬਰਾਂ ਨੂੰ ਸੰਮਣ ਕੀਤੇ ਜਾਰੀ। ਇਸ ਕਦਮ ਤੇ ਹੈੱਡ ਗ੍ਰੰਥੀ ਗਿਆਨੀ ਰਘਬੀਰ ਸਿੰਘ ਨੇ ਡੂੰਘੇ ਰੋਸ ਦਾ ਕੀਤਾ ਪ੍ਰਗਟਾਵਾ। ਕੁਲਦੀਪ ਸਿੰਘ ਧਾਲੀਵਾਲ ਨੇ ਅਕਾਲੀ ਦਲ ਤੇ ਗੈਂਗਸਟਰਵਾਦ ਨੂੰ ਸ਼ਹਿ ਦੇਣ ਦੇ ਲਗਾਏ ਆਰੋਪ। ਧਾਲੀਵਾਲ ਨੇ ਕਿਹਾ ਕਿ ਸੁਖਬੀਰ ਬਾਦਲ ਸਮੇਤ ਹੋਰ ਅਕਾਲੀ ਆਗੂ ਗੈਂਗਸਟਰਾਂ ਦੇ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਸਿਹਤਮੰਦ ਰਹੋ, ਸੁਰੱਖਿਅਤ ਰਹੋ ਤੇ ਦੇਖਦੇ ਰਹੋ TV punjab.